Narendra Modi ਜਲਦ ਹੀ ਜੋ ਅਸਤੀਫਾ ਹੈ ਉਹ ਸੌਂਪਣ ਜਾ ਰਹੇ ਨੇ ਰਾਸ਼ਟਰਪਤੀ ਨੂੰ। ਜੀ ਹਾਂ, ਜਲਦ ਹੀ PM Narendra Modi ਅਸਤੀਫਾ ਦੇ ਦੇਣਗੇ। ਲਗਾਤਾਰ ਹੀ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਮੰਗ ਇਹ ਕੀਤੀ ਜਾ ਰਹੀ ਸੀ ਕਿ PM Narendra Modi ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਆ, ਤੇ ਅਜਿਹੇ ਦੇ ਵਿਚਕਾਰ ਹੁਣ Sanjay Raut ਦੇ ਵੱਲੋਂ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ PM Narendra Modi ਹੁਣ ਤੀਜੀ ਵਾਰ PM ਨਹੀਂ ਬਣਨਗੇ। ਅਸੀਂ ਸਮਰਥਨ ਦੇਣ ਦੇ ਲਈ ਤਿਆਰ ਆ Rahul Gandhi ਨੂੰ, ਜੇਕਰ Rahul Gandhi ਤਿਆਰ ਹੋ ਜਾਂਦੇ ਨੇ। ਤਾਂ ਅਜਿਹੇ ਦੇ ਵਿਚਕਾਰ ਕਈ ਸਾਰੇ ਸਵਾਲ ਜੋ ਨੇ ਉਹ ਖੜੇ ਹੋ ਰਹੇ ਨੇ ਤੇ PM Narendra Modi ਜੋ ਕਿ ਅਸਤੀਫਾ ਤਾਂ ਹੁਣ ਰਾਸ਼ਟਰਪਤੀ ਨੂੰ ਦੇਣਗੇ ਹੀ। ਤਾਂ ਤੁਹਾਨੂੰ ਦੱਸ ਦਈਏ ਕਿ aam aadmi party ਦੇ ਨਾਲ ਹੀ ਜੇਕਰ ਗੱਲ ਕਰ ਲਈਏ, ਹੈਦਰਾਬਾਦ ਲੋਕ ਸਭਾ ਸੀਟ ਤੋਂ ਚੋਣ ਜਿੱਤਣ ਤੋਂ ਬਾਅਦ ਜੋ ਅਸਦੁੱਦੀਨ ਓਵੈਸੀ ਨੇ ਉਹਨਾਂ ਦੇ ਵੱਲੋਂ ਵੀ ਮੰਗ ਕੀਤੀ ਗਈ ਹੈ ਅਸਤੀਫੇ ਦੀ। ਇਸੇ ਦੇ ਨਾਲ ਜੋ ਮੰਗ ਹੈ ਉਹ congress ਦੇ ਵੱਲੋਂ ਵੀ ਕੀਤੀ ਗਈ ਹੈ। ਮਾਇਆਵਤੀ ਜੋ ਇਸ ਦੇ ਵਿੱਚ ਮਮਤਾ ਬੈਨਰਜੀ ਨੇ ਉਹਨਾਂ ਦੇ ਵੱਲੋਂ ਵੀ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ PM Narendra Modi ਦੀ। ਜੀ ਹਾਂ, ਲਗਾਤਾਰ ਹੀ ਜਦੋਂ ਲੋਕ ਸਭਾ ਚੋਣਾਂ ਹੋਈਆਂ ਉਸ ਤੋਂ ਬਾਅਦ ਜਦੋਂ ਬੀਤੇ ਦਿਨੀ ਰਿਜ਼ਲਟ ਆਇਆ, ਜਿਸ ਤੋਂ ਬਾਅਦ ਲਗਾਤਾਰ ਹੀ ਵਿਰੋਧੀ ਪਾਰਟੀਆਂ ਦੇ ਵੱਲੋਂ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਜੋ ਲੋਕ ਨੇ ਉਹਨਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ ਆ ਤੇ ਇਸ ਵਾਰ PM Narendra Modi ਯਾਨੀ ਭਾਜਪਾ ਨੂੰ ਉਨੀਆਂ ਵੋਟਾਂ ਨਹੀਂ ਮਿਲੀਆਂ ਜਿੰਨੀਆਂ ਕਿ ਮਿਲਣੀਆਂ ਚਾਹੀਦੀਆਂ ਸੀ, ਜੋ ਕਿ ਸਾਫ਼-ਸਾਫ਼ ਇਹ ਦਰਸਾਉਂਦਾ ਹੈ ਕਿ ਜੋ PM Narendra Modi ਹੈ ਉਹਨਾਂ ਨੂੰ PM ਦੇ ਰੂਪ ਦੇ ਵਿੱਚ ਜਨਤਾ ਨਹੀਂ ਦੇਖਣਾ ਚਾਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ, aam aadmi party ਦੇ ਸੀਨੀਅਰ ਨੇਤਾਵਾਂ ਨੇ ਮੰਗਲਵਾਰ ਨੂੰ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ PM Modi ਤੇ ਹਮਲਾ ਕਰਦਿਆਂ ਉਹਨਾਂ ਕਿਹਾ ਸੀ ਕਿ ਲੋਕ ਸਭਾ ਚੋਣ ਦੇ ਵਿੱਚ ਦੇਸ਼ ਦੀ ਜਨਤਾ ਨੇ ਇਹ ਸੰਦੇਸ਼ ਦੇ ਦਿੱਤਾ ਹੈ ਕਿ ਉਹ ਪਿਛਲੇ 10 ਸਾਲਾਂ ਤੋਂ bjp ਸਰਕਾਰ ਤੋਂ ਨਾ ਖੁਸ਼ ਹਨ। ਇਸ ਵਾਰ ਭਾਰਤੀ ਜਨਤਾ ਪਾਰਟੀ ਕੋਲ ਬਹੁਮਤ ਨਹੀਂ ਹੈ, ਉਹਨਾਂ ਦੀਆਂ ਸੀਟਾਂ ਘਟ ਗਈਆਂ ਨੇ। ਦੇਸ਼ ਦੇ ਫਤਵੇ ਨੂੰ ਸਮਝਦਿਆਂ ਹੋਰਨਾਂ ਪਾਰਟੀਆਂ ਨੂੰ ਦੇਸ਼ ਦੇ ਵਿੱਚ ਲੋਕਤੰਤਰੀ ਸਰਕਾਰ ਬਣਾਉਣ ਦੇ ਲਈ ਅੱਗੇ ਆਉਣਾ ਚਾਹੀਦਾ ਹੈ। ਤਾਂ ਇਹ aam aadmi party ਦੇ ਵੱਲੋਂ ਕਿਹਾ ਗਿਆ ਸੀ ਕਿ PM Narendra Modi ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਹੈ, ਕਿਉਂਕਿ ਉਹਨਾਂ ਦੇ ਵੱਲੋਂ ਜੋ ਨਾਰਾ ਚਲਾਇਆ ਗਿਆ ਸੀ ਇਸ ਵਾਰ 400 ਤੋਂ ਪਾਰ, ਤਾਂ ਇਸ ਵਾਰ ਤਾਂ ਜੋ ਭਾਜਪਾ ਹੈ ਉਹ 300 ਪਾਰ ਵੀ ਨਹੀਂ ਕਰ ਸਕੀ, ਤਾਂ ਲੋਕਾਂ ਨੇ ਆਪਣਾ ਫੈਸਲਾ ਸੁਣਾ ਦਿੱਤਾ। ਉੱਥੇ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਹੈਦਰਾਬਾਦ ਲੋਕ ਸਭਾ ਸੀਟ ਤੋਂ ਚੋਣ ਜਿੱਤਣ ਤੋਂ ਬਾਅਦ ਓਵੈਸੀ ਨੇ PM Modi ਤੇ ਵੀ ਹਮਲਾ ਬੋਲਿਆ ਹੈ। ਉਹਨਾਂ ਕਿਹਾ ਹੈ ਕਿ ਪ੍ਰਧਾਨ ਮੰਤਰੀ ਬਣਨ ਦੇ ਲਈ ਮੋਦੀ ਤੋਂ ਇਲਾਵਾ ਕੋਈ ਹੋਰ ਪਾਰਟੀ ਜੇਕਰ ਅੱਗੇ ਆਉਂਦੀ ਹੈ ਤਾਂ ਮੈਂ ਉਸ ਦਾ ਸਮਰਥਨ ਜ਼ਰੂਰ ਕਰਾਂਗਾ, ਭਾਵੇਂ ਉਹ ਕੋਈ ਵੀ ਪਾਰਟੀ ਹੋਵੇ, ਕਿਸੇ ਵੀ ਪਾਰਟੀ ਦਾ ਉਮੀਦਵਾਰ ਹੋਵੇ, ਜੇਕਰ ਉਹ PM ਬਣੇਗਾ ਤਾਂ ਮੇਰਾ ਸਮਰਥਨ ਉਸੇ ਦੇ ਨਾਲ ਹੋਵੇਗਾ PM ਤੋਂ ਇਲਾਵਾ। ਇਸੇ ਦੇ ਨਾਲ ਜੇਕਰ ਗੱਲ ਕਰ ਲਈਏ, ਤ੍ਰਿਣਮੂਲ congress ਦੀ ਮੁਖੀ ਮਮਤਾ ਬੈਨਰਜੀ ਨੇ ਚੋਣ ਨਤੀਜਿਆਂ ਤੋਂ ਬਾਅਦ PM Modi ਤੇ ਵੀ ਹਮਲਾ ਬੋਲਿਆ। ਉਹਨਾਂ ਕਿਹਾ ਕਿ ਇਹ ਜਿੱਤ ਭਾਰਤ ਗੱਠਜੋੜ ਦੀ ਹੈ, ਪ੍ਰਧਾਨ ਮੰਤਰੀ ਮੋਦੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਆ। ਉਹਨਾਂ ਕਿਹਾ ਹੈ ਕਿ ਉਹ ਇੰਡੀਆ ਅਲਾਇੰਸ ਦੀਆਂ ਹੋਰ ਪਾਰਟੀਆਂ ਨੂੰ ਇੰਡੀਆ ਅਲਾਇੰਸ ਦੇ ਨਾਲ ਆਉਣ ਦੀ ਅਪੀਲ ਕਰ ਰਹੀਆਂ। ਇੰਡੀਆ ਗੱਠਜੋੜ ਦੀ ਬੈਠਕ ਦੇ ਵਿੱਚ ਸ਼ਾਮਲ ਹੋਣ ਦੇ ਮਾਮਲੇ ਤੇ ਮਮਤਾ ਬੈਨਰਜੀ ਨੇ ਕਿਹਾ ਕਿ ਉਹ ਭਲਕੇ ਗੱਠਜੋੜ ਦੀ ਬੈਠਕ ਦੇ ਵਿੱਚ ਜੋ ਹੈ ਸ਼ਾਮਲ ਜ਼ਰੂਰ ਹੋਣਗੇ। ਤਾਂ ਅੱਜ ਜੋ ਹੈ ਬੈਠਕ ਹੈ ਜਿਸ ਦੇ ਵਿੱਚ ਮਮਤਾ ਬੈਨਰਜੀ ਸ਼ਾਮਲ ਹੋਣ ਦੀ ਉਹਨਾਂ ਨੇ ਗੱਲ ਵੀ ਆਖੀ ਹੈ। ਤੁਹਾਨੂੰ ਦੱਸ ਦਈਏ, ਮਮਤਾ ਬੈਨਰਜੀ ਨੇ ਅੱਗੇ ਇਹ ਵੀ ਕਿਹਾ ਕਿ ਉਹ ਇੰਡੀਆ ਗੱਠਜੋੜ ਦਾ ਸਮਰਥਨ ਕਰੇਗੀ। ਉਹ ਚਾਹੁੰਦੀ ਹੈ ਕਿ ਮੋਦੀ ਆਊਟ ਹੋਣ ਅਤੇ ਇੰਡੀਆ ਆਵੇ। ਉਹ ਜਾਣਨਾ ਚਾਹੁੰਦੀ ਹੈ ਕਿ ਇੰਡੀਆ ਦੇ ਵਿੱਚ ਜੋ ਹੈ ਸਮਰੱਥਾ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਪਤਾ ਹੈ ਕਿ ਸਮਰੱਥਾ ਬਹੁਤ ਜ਼ਿਆਦਾ ਹੈ ਇੰਡੀਆ ਦੇ ਵਿੱਚ। ਉਹਨਾਂ ਨੇ ਕਿਹਾ ਹੈ ਕਿ ਜਦੋਂ ਉਹ ਬੋਲੇ ਸਨ ਤਾਂ ਉਹਨਾਂ ਨੇ ਕਿਹਾ ਸੀ ਕਿ 400 ਪਾਰ। ਉਸ ਸਮੇਂ ਉਹਨਾਂ ਜੋ ਕਿਹਾ ਸੀ ਕਿ ਭਾਜਪਾ ਨੂੰ ਤਾਂ 2/3 ਬਹੁਮਤ ਨਹੀਂ ਮਿਲਿਆ। ਤਾਂ ਮਮਤਾ ਬੈਨਰਜੀ ਨੇ ਵੀ ਇੱਥੇ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ ਸਮਰਥਨ ਜੋ ਆਪਣਾ ਦਰਸਾਇਆ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੰਡੀਆ ਗੱਠਜੋੜ ਜੋ ਹੈ ਉਸ ਨੂੰ ਸਾਹਮਣੇ ਆਉਣਾ ਚਾਹੀਦਾ ਹੈ, ਯਾਨੀ ਕਿ ਉਸ ਦੀ ਸਰਕਾਰ ਇਸ ਵਾਰੀ ਜੋ ਹੈ ਬਣਨੀ ਚਾਹੀਦੀ ਹੈ। ਤਾਂ ਇੱਥੇ ਲੋਕਾਂ ਦੇ ਜ਼ਿਹਨ ਦੇ ਵਿੱਚ ਕਈ ਸਾਰੇ ਸਵਾਲ ਇਹ ਆ ਰਹੇ ਨੇ ਕਿ ਆਖਰ ਹੁਣ ਜੋ ਮੰਗ ਕੀਤੀ ਜਾ ਰਹੀ ਹੈ PM Narendra Modi ਨੂੰ ਲੈ ਕੇ ਕਿ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਆ, ਕਿਉਂਕਿ ਜੋ ਉਹਨਾਂ ਨੂੰ ਸੀਟਾਂ ਮਿਲੀਆਂ ਨੇ, 292 ਸੀਟਾਂ ਉਹਨਾਂ ਨੂੰ ਮਿਲੀਆਂ ਨੇ ਐਨਡੀਏ ਗੱਠਜੋੜ ਦੇ ਤਹਿਤ। ਤਾਂ ਅਜਿਹੇ ਦੇ ਵਿਚਕਾਰ ਜੇਕਰ ਗੱਲ ਕਰ ਲਈਏ ਇਸ ਦੇ ਵਿੱਚ ਤਾਂ ਬਹੁਮਤ ਦੇ ਬਹੁਤ ਨੇੜੇ ਨੇ, ਯਾਨੀ ਕਿ ਜੋ ਉਹਨਾਂ ਨੇ ਵਾਅਦਾ ਕੀਤਾ ਸੀ, ਜੋ ਉਹ ਨਾਰੇ ਲਗਾ ਰਹੇ ਸੀ 400 ਪਾਰ, ਇਸ ਵਾਰੀ ਉਹ 300 ਪਾਰ ਵੀ ਨਹੀਂ ਕਰ ਸਕੇ। ਅਜਿਹੇ ਦੇ ਵਿਚਕਾਰ ਜੋ ਲੋਕ ਨੇ, ਜੋ ਸਿਆਸੀ ਪਾਰਟੀ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਸ ਦੇ ਵਿੱਚ ਜੋ ਗੱਠਜੋੜ ਹੈ, ਗੱਠਜੋੜ ਦੇ ਤਹਿਤ ਹੀ PM Narendra Modi ਦੀ ਕਿਤੇ ਨਾ ਕਿਤੇ ਜਿੱਤ ਹਾਸਲ ਹੋਈ ਹੈ। ਜੇਕਰ ਇਹ ਗੱਠਜੋੜ ਨੂੰ ਅਸੀਂ ਨਾ ਦੇਖੀਏ, ਇਸ ਨੂੰ ਹਟਾ ਦਈਏ, ਤਾਂ ਇੱਥੇ PM Narendra Modi ਦੀ ਹਾਰ ਹੋਈ ਹੈ। ਤਾਂ ਅਜਿਹੇ ਦੇ ਵਿਚਕਾਰ ਕਈ ਸਾਰੇ ਸਵਾਲ ਇੱਥੇ ਖੜੇ ਹੋ ਰਹੇ ਨੇ ਕਿ ਕੀ ਹੁਣ PM Narendra Modi ਜੋ ਨੇ ਉਹ PM ਤੀਜੀ ਵਾਰ ਬਣਨਗੇ ਜਾਂ ਫਿਰ ਇੰਡੀਆ ਗੱਠਜੋੜ ਦੇ ਵਿੱਚੋਂ ਕੋਈ ਉਮੀਦਵਾਰ ਅੱਗੇ ਆਏਗਾ ਤੇ ਉਸ ਨੂੰ PM ਬਣਾਇਆ ਜਾਵੇਗਾ, ਕਿਉਂਕਿ Result ਸਾਹਮਣੇ ਆ ਚੁੱਕਿਆ। ਪਰ ਅਜਿਹੇ ਦੇ ਵਿਚਕਾਰ ਵੀ ਹਜੇ ਤੱਕ ਜਿਸ ਤਰੀਕੇ ਨਾਲ ਐਨਡੀਏ ਦੀ ਜਿੱਤ ਹੋਈ ਹੈ, ਇੰਡੀਆ ਗੱਠਜੋੜ ਇੱਥੇ ਹਾਰ ਚੁੱਕੀ ਹੈ, ਪਰ ਹਜੇ ਵੀ ਇੰਡੀਆ ਗੱਠਜੋੜ ਨੂੰ ਕਿਤੇ ਨਾ ਕਿਤੇ ਉਮੀਦ ਹੈ ਕਿ ਉਹ ਰੇਸ ਦੇ ਵਿੱਚ, PM ਦੀ ਰੇਸ ਦੇ ਵਿੱਚ ਅੱਗੇ ਸ਼ਾਮਲ ਹੈਗੇ। ਤਾਂ ਇੱਥੇ ਸਵਾਲ ਸਰਕਾਰ ਬਣਾਉਣ ਦੀ ਜੋ ਆ ਬਹੁਤ ਸਾਹਮਣੇ ਆ ਰਹੀ ਹੈ, ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਇੱਥੇ ਤੁਹਾਨੂੰ ਦੱਸ ਦਈਏ, ਭਾਜਪਾ ਆਪਣੇ ਦਮ ਤੇ ਬਹੁਮਤ ਹਾਸਲ ਨਹੀਂ ਕਰ ਸਕੀ, ਪਰ ਉਸ ਦੀ ਐਨਡੀਏ ਨੇ 292 ਸੀਟਾਂ ਜਿੱਤੀਆਂ ਨੇ, ਯਾਨੀ ਕਿ ਬਹੁਮਤ ਤੋਂ ਕਰੀਬ 20 ਸੀਟਾਂ ਵੱਧ ਜਿੱਤੀਆਂ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ, 234 ਸੀਟਾਂ ਵਾਲਾ ਭਾਰਤ ਗੱਠਜੋੜ ਵੀ ਸਰਕਾਰ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਿਹਾ, ਪਰ ਐਨਡੀਏ ਦਾ ਪਲੜਾ ਇੱਥੇ ਭਾਰੀ ਨਜ਼ਰ ਆ ਰਿਹਾ। ਹੁਣ ਸਵਾਲ ਇੱਥੇ ਇਹ ਹੈ ਕਿ ਜਿਵੇਂ ਸਿਆਸੀ ਪਾਰਟੀਆਂ ਮੰਗ ਕਰ ਰਹੀਆਂ ਨੇ ਕਿ ਮੋਦੀ ਤੋਂ ਅਸਤੀਫਾ ਜੋ ਹੈ, ਮੋਦੀ ਅਸਤੀਫਾ ਦੇਵੇ, ਤਾਂ ਕੀ ਮੋਦੀ ਅਸਤੀਫਾ ਦੇਗਾ? ਕੀ ਜੋ narendra modi ਨੇ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਵੇਗਾ? ਖੈਰ, ਇਹ ਤਾਂ ਨਿਸ਼ਚਿਤ ਹੈ ਕਿ ਜੋ PM narendra modi ਨੇ ਉਹ ਅਸਤੀਫਾ ਜ਼ਰੂਰ ਦੇਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਲੋਕ ਸਭਾ ਸੀਟਾਂ ਦੀ ਜੇਕਰ ਗੱਲ ਕਰੀਏ, 543 ਸੀਟਾਂ ਨੇ, ਸਰਕਾਰ ਬਣਾਉਣ ਦੇ ਲਈ ਘੱਟੋ ਘੱਟ 272 ਸੀਟਾਂ ਦੀ ਲੋੜ ਹੁੰਦੀ ਹੈ। bjp ਦੀ ਅਗਵਾਈ ਵਾਲੇ ਐਨਡੀਏ ਗੱਠਜੋੜ ਨੂੰ ਕਰੀਬ 292 ਸੀਟਾਂ ਮਿਲੀਆਂ ਨੇ, ਪਰ ਇਹਨਾਂ ਦੇ ਵਿੱਚ ਟੀਡੀਪੀ ਦੀ ਹਿੱਸੇਦਾਰੀ ਹੈ, ਯਾਨੀ 16 ਸੀਟਾਂ ਟੀਡੀਪੀ ਦੀਆਂ ਨੇ। ਜੇਕਰ ਟੀਡੀਪੀ ਭਾਰਤੀ ਗੱਠਜੋੜ ਦੇ ਨਾਲ ਜਾਂਦੀ ਹੈ ਤਾਂ ਐਨਡੀਏ ਕੋਲ ਸਿਰਫ 276 ਸੀਟਾਂ ਹੀ ਰਹਿ ਜਾਣਗੀਆਂ, ਯਾਨੀ ਕਿ ਬਹੁਮਤ ਤੋਂ 4 ਸੀਟਾਂ ਵੱਧ। ਇਸ ਸਥਿਤੀ ਦੇ ਵਿੱਚ ਐਨਡੀਏ ਦੀ ਸਰਕਾਰ ਬਣੇਗੀ, ਕਿਉਂਕਿ ਬਹੁਮਤ ਤੋਂ 4 ਸੀਟਾਂ ਜ਼ਿਆਦਾ ਹਜੇ ਵੀ ਐਨਡੀਏ ਦੇ ਕੋਲ ਹੈ। ਜੇਕਰ ਅਸੀਂ ਅੱਗੇ ਵਧਦੇ ਹਾਂ, ਅਗਲਾ ਸਿਨੈਰੀਓ ਜੇਕਰ ਗੱਲ ਕਰੀਏ ਤਾਂ ਐਨਡੀਏ ਦੇ ਕੋਲ 292 ਸੀਟਾਂ ਨੇ, ਜਿਨ੍ਹਾਂ ਦੇ ਵਿੱਚੋਂ ਜੇਡੀਯੂ ਕੋਲ 12 ਸੀਟਾਂ ਨੇ। ਜੇਡੀਯੂ ਭਾਰਤ ਦੇ ਨਾਲ ਜੇਕਰ ਜਾਂਦੀ ਹੈ ਤਾਂ ਐਨਡੀਏ ਦੇ ਕੋਲ 280 ਸੀਟਾਂ ਹੋ ਜਾਣਗੀਆਂ, ਯਾਨੀ ਕਿ ਹਜੇ ਵੀ ਐਨਡੀਏ ਦੇ ਕੋਲ 8 ਸੀਟਾਂ ਵੱਧ ਨੇ। ਐਨਡੀਏ ਦੀ ਸਰਕਾਰ ਇਸ ਕੇਸ ਦੇ ਵਿੱਚ ਵੀ ਆਵੇਗੀ। ਜੇਕਰ ਅਸੀਂ ਦੂਜਾ ਸਿਨੈਰੀਓ ਯਾਨੀ ਤੀਜਾ ਸਿਨੈਰੀਓ, ਜਿਹੜਾ ਲਾਸਟ ਸਿਨੈਰੀਓ, ਉਸ ਦੀ ਗੱਲ ਕਰੀਏ ਤਾਂ ਟੀਡੀਪੀ ਜਿਸ ਦੀਆਂ 16 ਸੀਟਾਂ ਨੇ, ਦੂਜੇ ਪਾਸੇ ਜੇਡੀਯੂ ਜਿਸ ਦੀਆਂ 12 ਸੀਟਾਂ ਨੇ। ਜੇਕਰ ਇੱਥੇ ਮੰਨ ਲਈਏ ਤਾਂ ਇਹਨਾਂ ਦੋਨਾਂ ਸੀਟਾਂ ਨੂੰ ਮਿਲਾ ਕੇ 28 ਦਾ ਅੰਕੜਾ ਜਿਹੜਾ ਪਾਰ ਹੁੰਦਾ ਹੈ। ਜੇਕਰ ਅਸੀਂ ਐਨਡੀਏ ਦੀਆਂ ਕੁੱਲ 292 ਸੀਟਾਂ ਦੇ ਵਿੱਚੋਂ ਟੀਡੀਪੀ ਦੀਆਂ 16 ਤੇ ਜੇਡੀਯੂ ਦੀ 12 ਸੀਟਾਂ ਨੂੰ ਹਟਾ ਦਈਏ, ਘਟਾ ਦਈਏ, ਤਾਂ ਸਿਰਫ ਐਨਡੀਏ ਦੇ ਕੋਲ ਸਿਰਫ 264 ਸੀਟਾਂ ਰਹਿਣਗੀਆਂ, ਯਾਨੀ ਕਿ ਬਹੁਮਤ ਤੋਂ 8 ਸੀਟਾਂ ਜੋ ਨੇ ਉਹ ਘੱਟ। ਅਜਿਹੀ ਸਥਿਤੀ ਦੇ ਵਿੱਚ ਐਨਡੀਏ ਸਰਕਾਰ ਬਹੁਮਤ ਤੋਂ ਘੱਟ ਹੋ ਜਾਵੇਗੀ। ਦੂਜੇ ਪਾਸੇ ਜੇਕਰ ਇੰਡੀਆ ਅਲਾਇੰਸ ਨੂੰ ਹੋਰ ਪਾਰਟੀ ਦੇ ਵੱਲੋਂ ਬਹੁਮਤ ਮਿਲ ਜਾਂਦੀ ਹੈ, ਯਾਨੀ ਜੇਕਰ ਗੱਲ ਕਰ ਲਈਏ ਟੀਡੀਪੀ ਦੀ ਜੋ ਆ ਬਹੁਮਤ ਮਿਲ ਜਾਂਦੀ ਹੈ, ਤਾਂ ਵੀ ਜੋ ਇੰਡੀਆ ਗੱਠਜੋੜ ਹੈ ਉਹ ਆਪਣੀ ਸਰਕਾਰ ਨਹੀਂ ਬਣਾ ਪਾਵੇਗੀ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਜੋ ਇੰਡੀਆ ਗੱਠਜੋੜ ਹੈ ਉਹ ਬਹੁਮਤ ਤੱਕ ਨਹੀਂ ਪਹੁੰਚ ਸਕਦੀ। ਤਾਂ ਇਸ ਕਰਕੇ ਜੇਕਰ ਅਸੀਂ ਇੱਥੇ ਐਨਾਲਾਈਸਿਸ ਕਰੀਏ ਕਿ ਆਖਰ ਕੀ ਜੋ PM Narendra Modi ਨੇ, ਕੀ ਉਹ ਇਸ ਵਾਰ ਜੋ ਪ੍ਰਾਈਮ ਮਿਨਿਸਟਰ ਬਣਨਗੇ ਜਾਂ ਨਹੀਂ ਬਣਨਗੇ? ਜੇਕਰ ਬਹੁਮਤ ਜੋ ਉਹਨਾਂ ਨੂੰ ਮਿਲੀ ਹੋਈ ਹੈ, ਉਹਨਾਂ ਬਹੁਮਤ ਨੂੰ ਅਸੀਂ ਹਟਾ ਦਈਏ, ਤਾਂ ਉਹਨਾਂ ਬਹੁਮਤ ਨੂੰ ਹਟਾਉਣ ਤੋਂ ਬਾਅਦ ਵੀ ਹੁਣ ਵੀ ਐਨਡੀਏ ਯਾਨੀ ਕਿ ਜੋ ਭਾਜਪਾ ਦੀ ਸਰਕਾਰ ਹੈ ਉਹ ਆਉਣਾ ਨਿਸ਼ਚਿਤ ਹੈ। ਲੇਕਿਨ ਇੱਥੇ ਇੱਕ ਹੋਰ ਵੱਡੀ ਗੱਲ ਸਾਹਮਣੇ ਆ ਰਹੀ ਹੈ। Sanjay Raut ਜੀ ਨੇ ਜੋ ਨੇ ਉਹਨਾਂ ਦੇ ਵੱਲੋਂ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੇਕਰ Rahul Gandhi ਤਿਆਰ ਹੁੰਦੇ ਹਨ ਤਾਂ ਅਸੀਂ Rahul Gandhi ਨੂੰ ਸਮਰਥਨ ਦੇਵਾਂਗੇ, ਤਾਂ ਮੇਰੇ ਕੋਲ ਇੰਨੀ ਕੁ ਸਮਰੱਥਾ ਹੈਗੀ ਆ ਕਿ Rahul Gandhi ਦੀ ਸਰਕਾਰ ਆ ਸਕਦੀ ਹੈ। ਤਾਂ ਇਹ ਵੱਡੀ ਸਟੇਟਮੈਂਟ ਦਿੱਤੀ ਗਈ ਹੈ ਉਸ ਵਿਚਾਲੇ ਜਦੋਂ ਜੋ ਵਿਰੋਧੀ ਪਾਰਟੀਆਂ ਨੇ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ PM Narendra Modi ਨੂੰ ਅਸਤੀਫਾ ਦੇ ਦੇਣਾ ਚਾਹੀਦਾ ਆ। ਹਾਲਾਂਕਿ Sanjay Raut ਦਾ ਇਹ ਵੀ ਕਹਿਣਾ ਹੈ ਕਿ ਇਸ ਵਾਰੀ ਜੋ PM Narendra Modi ਨੇ ਉਹਨਾਂ ਦੀ ਸਰਕਾਰ ਨਹੀਂ ਬਣੇਗੀ, ਮੇਰੇ ਕੋਲ ਬਹੁਮਤ ਹੈ, ਜੇਕਰ ਮੇਰੀ ਅਗਵਾਈ ਨੂੰ Rahul Gandhi ਸਵੀਕਾਰ ਕਰ ਲੈਂਦੇ ਨੇ ਤਾਂ ਮੈਂ Rahul Gandhi ਨੂੰ ਸਮਰਥਨ ਦੇਵਾਂਗਾ। ਹਰਮਨ ਪਿਆਰੇ Rahul Gandhi ਨੇ, ਹਮੇਸ਼ਾ ਮੈਂ ਉਹਨਾਂ ਦਾ ਸਮਰਥਨ ਕਰਦਾ ਆ ਤੇ congress ਦੇ ਵਿੱਚ ਜੋ PM ਦੀ ਰੇਸ ਨੂੰ ਲੈ ਕੇ ਕੋਈ ਵੀ ਲੜਾਈ ਨਹੀਂ ਹੈ। ਜੇਕਰ ਮੇਰੀ ਅਗਵਾਈ ਨੂੰ ਸਵੀਕਾਰ Rahul Gandhi ਕਰਦੇ ਨੇ ਤਾਂ ਫਿਰ Rahul Gandhi ਜੋ ਨੇ ਉਹ PM ਬਣ ਸਕਦੇ ਨੇ। ਹਾਲਾਂਕਿ ਹੁਣ Sanjay Raut ਦਾ ਇਹ ਬਿਆਨ ਸਾਹਮਣੇ ਆਇਆ, ਇਸ ਉੱਤੇ ਅੱਗੇ ਕੀ ਕੁਝ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ ਉਹ ਵੀ ਦੇਖਣਾ ਹੋਵੇਗਾ। ਤਾਂ ਇਸੇ ਵਿਚਾਲੇ ਇੱਕ ਹੋਰ ਜੋ ਵੱਡੀ ਖਬਰ ਇਹੀ ਕਿ ਮਾਫ ਕਰਨਾ, ਸੀਐਮ ਨਿਤਿਸ਼ ਕੁਮਾਰ ਦਿੱਲੀ ਲਈ ਰਵਾਨਾ ਹੋ ਗਏ ਹਨ। ਤਾਂ ਕੁਝ ਤਸਵੀਰਾਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਇੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਵਿਰੋਧੀ ਧਿਰ ਦੇ ਨੇਤਾ ਤੇਜਸਵੀ ਯਾਦਵ ਵੀ ਉਸੇ ਫਲਾਈਟ ਤੋਂ ਦਿੱਲੀ ਲਈ ਰਵਾਨਾ ਹੋਏ ਨੇ ਜਿਸ ਦੇ ਵਿੱਚ ਸੀਐਮ ਨਿਤਿਸ਼ ਕੁਮਾਰ ਜਾ ਰਹੇ ਹਨ। ਉਹ ਇੰਡੀਆ ਗੱਠਜੋੜ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋ ਰਹੇ ਨੇ। ਦੋਵਾਂ ਦਿੱਗਜਾਂ ਦੇ ਦਿੱਲੀ ਜਾਣ ਦੇ ਨਾਲ ਸੱਤਾ ਦੇ ਗਲਿਆਰਿਆਂ ਦੇ ਵਿੱਚ ਅਟਕਲਾਂ ਦਾ ਬਾਜ਼ਾਰ ਜੋ ਹੈ ਉਹ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਜਾਣ ਤੋਂ ਪਹਿਲਾਂ ਸੀਐਮ ਨਿਤਿਸ਼ ਕੁਮਾਰ ਨੇ ਜੇਡੀਯੂ ਨੇਤਾਵਾਂ ਨਾਲ ਆਪਣੀ ਰਿਹਾਇਸ਼ ਤੇ ਬੈਠਕ ਕੀਤੀ ਸੀ ਤੇ ਐਨਡੀਏ ਅੱਜ ਯਾਨੀ ਸਰਕਾਰ ਬਣਾਉਣ ਦਾ ਜੋ ਦਾਅਵਾ ਹੈ ਉਹ ਪੇਸ਼ ਕਰ ਸਕਦੀ ਹੈ। ਇਸ ਤੋਂ ਪਹਿਲਾਂ ਗੱਠਜੋੜ ਦੀਆਂ ਭਾਈਵਾਲ ਪਾਰਟੀਆਂ ਦੀ ਮੀਟਿੰਗ ਬੁਲਾਈ ਗਈ ਸੀ। ਖਬਰਾਂ ਮੁਤਾਬਕ ਪ੍ਰਧਾਨ ਮੰਤਰੀ ਨੇ ਬਿਹਾਰ ਦੇ ਮੁੱਖ ਮੰਤਰੀ ਜੋ ਨਿਤਿਸ਼ ਕੁਮਾਰ ਨੇ ਅਤੇ ਟੀਡੀਪੀ ਨੇਤਾ ਚੰਦਰਬਾਬੂ ਨਾਇਡੂ ਨੂੰ ਫੋਨ ਕਰਕੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਸੀ। ਚੰਦਰਬਾਬੂ ਦੀ ਟੀਡੀਪੀ 15 ਸੀਟਾਂ ਦੇ ਨਾਲ ਐਨਡੀਏ NDA ਵਿੱਚ ਦੂਜੀ ਸਭ ਤੋਂ ਵੱਡੀ ਪਾਰਟੀ ਬਣ ਗਈ ਹੈ ਅਤੇ ਨਿਤਿਸ਼ ਦੀ JDU 12 ਸੀਟਾਂ ਦੇ ਨਾਲ NDA ਦੇ ਵਿੱਚ ਤੀਜੀ ਸਭ ਤੋਂ ਵੱਡੀ ਪਾਰਟੀ ਬਣ ਗਈ ਹੈ। ਭਾਜਪਾ ਦੇ ਲਈ ਇਸ ਸਮੇਂ ਦੋਵੇਂ ਪਾਰਟੀਆਂ ਜ਼ਰੂਰੀ ਨੇ, ਉਹਨਾਂ ਤੋਂ ਬਿਨਾਂ ਭਾਜਪਾ ਦੇ ਲਈ ਸਰਕਾਰ ਬਣਾਉਣਾ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਇਹਨਾਂ ਦੀਆਂ ਸੀਟਾਂ ਮਿਲਾ ਕੇ ਤੇ ਹੋਰ ਜਿਹੜੇ ਪਾਰਟੀ ਨੇ ਉਹਨਾਂ ਦੀਆਂ ਸੀਟਾਂ ਮਿਲਾ ਕੇ ਹੀ ਜੋ NDA ਦੀ ਸਰਕਾਰ ਇੱਥੇ ਬਣਦੀ ਹੋਈ ਨਜ਼ਰ ਆ ਰਹੀ ਹੈ। ਤਾਂ ਬਹੁਤ ਸਾਰੇ ਸਵਾਲ ਇੱਥੇ ਖੜੇ ਹੋ ਰਹੇ ਨੇ ਕਿ ਆਖਰ ਕੀ PM Narendra Modi ਅਸਤੀਫਾ ਦੇ ਦੇਣਗੇ? ਤਾਂ ਅਸਤੀਫਾ ਦੇਣਾ ਤਾਂ ਬਿਲਕੁਲ ਤੈਅ ਹੈ, ਕਿਉਂਕਿ ਜਦੋਂ ਅਸਤੀਫਾ ਦੇਣਗੇ ਉਸ ਤੋਂ ਬਾਅਦ ਹੀ ਉਹ ਤੀਜੀ ਵਾਰ PM ਬਣਨ ਦੇ ਲਈ ਸਹੁੰ ਚੁੱਕਣਗੇ। ਤਾਂ ਅਜਿਹੇ ਦੇ ਵਿਚਕਾਰ ਜੇਕਰ ਓਵਰਆਲ ਸਿਨੈਰੀਓ ਦੀ ਗੱਲ ਕਰੀਏ ਤਾਂ PM Narendra Modi ਜਿਨ੍ਹਾਂ ਨੂੰ ਇਸ ਵਾਰ ਵੱਡਾ ਝਟਕਾ ਜ਼ਰੂਰ ਲੱਗਿਆ, ਹਾਲਾਂਕਿ ਉਹਨਾਂ ਦੀ ਸਰਕਾਰ ਬਣਦੀ ਹੋਈ ਨਜ਼ਰ ਆ ਰਹੀ ਹੈ, ਪਰ ਫਿਰ ਵੀ ਦੇਖਿਆ ਜਾਵੇ ਵੱਡਾ ਝਟਕਾ ਇਸ ਕਰਕੇ ਲੱਗਿਆ, ਪੰਜਾਬ ਦੇ ਵਿੱਚ ਭਾਜਪਾ ਨੂੰ ਇੱਕ ਵੀ ਸੀਟਾਂ ਨਹੀਂ ਮਿਲੀਆਂ, ਕਿਉਂਕਿ ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ, ਲਗਾਤਾਰ ਹੀ ਵਿਰੋਧ ਕੀਤਾ ਗਿਆ ਸੀ ਤੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵਿਰੋਧ ਹੋਇਆ ਸੀ ਹੰਸਰਾਜ ਹੰਸ ਦਾ। ਹਾਲਾਂਕਿ ਹੋਰ ਉਮੀਦਵਾਰਾਂ ਦੀ ਗੱਲ ਕਰ ਲਈਏ, ਉਹਨਾਂ ਦਾ ਵੀ ਜੰਮ ਕੇ ਵਿਰੋਧ ਜ਼ਰੂਰ ਹੋਇਆ, ਲੇਕਿਨ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵਿਰੋਧ ਹੋਇਆ ਸੀ BJP ਦਾ। ਤਾਂ ਇੱਥੇ ਕਿਹਾ ਜਾ ਸਕਦਾ ਹੈ ਕਿ ਕਿਸਾਨ ਜੋ ਨੇ ਉਹ ਭਾਰੀ ਪੈ ਗਏ ਨੇ ਭਾਜਪਾ ਤੇ, ਯਾਨੀ ਕਿ ਜੋ ਭਾਜਪਾ ਦੀ ਬਾਜ਼ੀ ਹੈ ਉਹ ਕਿਸਾਨਾਂ ਨੇ ਪਲਟ ਦਿੱਤੀ। ਤੇ ਇਸੇ ਦੇ ਨਾਲ ਜੇਕਰ ਅਯੋਧਿਆ ਦੀ ਗੱਲ ਕਰ ਲਈਏ, ਹੋਰ ਵੀ ਹਲਕਿਆਂ ਦੀ ਗੱਲ ਕਰ ਲਈਏ ਤਾਂ ਭਾਜਪਾ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ, ਜਿਹਦੇ ਵਿਚਕਾਰ ਕਈ ਸਾਰੇ ਸਵਾਲ ਇੱਥੇ ਖੜੇ ਹੋ ਰਹੇ ਸੀ ਕਿ ਕੀ ਹੁਣ PM Narendra Modi ਸਰਕਾਰ ਉਹਨਾਂ ਦੀ ਬਣੇਗੀ ਜਾਂ ਨਹੀਂ ਬਣੇਗੀ। ਹਾਲਾਂਕਿ ਸਿਆਸੀ ਪਾਰਟੀ ਜੋ ਵਿਰੋਧੀ ਪਾਰਟੀ ਨੇ ਉਹਨਾਂ ਦੇ ਵੱਲੋਂ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਆ, ਕਿਉਂਕਿ ਹੁਣ ਲੋਕਾਂ ਨੇ ਫਤਵਾ ਦਿਖਾ ਦਿੱਤਾ ਹੈ। ਲੋਕਾਂ ਨੇ ਫਤਵਾ ਇਹ ਦਿਖਾਇਆ ਹੈ ਕਿ ਜੋ ਗੱਠਜੋੜ ਤੋਂ ਬਾਅਦ ਜਾ ਕੇ ਭਾਜਪਾ ਜਿੱਤ ਸਕੀ ਹੈ। ਜੇਕਰ ਇਹ ਗੱਠਜੋੜ ਨਹੀਂ ਹੁੰਦਾ, NDA ਨਹੀਂ ਹੁੰਦਾ, ਤਾਂ ਫਿਰ ਜੋ PM Narendra Modi ਨੇ ਯਾਨੀ ਭਾਜਪਾ ਦੀ ਸਰਕਾਰ ਜੋ ਹੈ ਇਸ ਵਾਰੀ ਉਸ ਦੀ ਜਿੱਤ ਮੁਸ਼ਕਲ ਸੀ, ਉਹ ਜਿੱਤ ਨਹੀਂ ਸੀ ਸਕਦੀ। ਹਾਲਾਂਕਿ ਹੁਣ ਵੀ ਜੇਕਰ ਅਸੀਂ ਗੱਠਜੋੜ ਨੂੰ ਹਟਾ ਦਈਏ ਤਾਂ ਭਾਜਪਾ ਇਸ ਵਾਰ ਹਾਰ ਚੁੱਕੀ ਹੈ, ਪਰ ਗੱਠਜੋੜ ਦੀ ਬਦੌਲਤ ਭਾਜਪਾ ਨੂੰ ਜਿੱਤ ਹਾਸਲ ਹੋਈ ਹੈ, ਜਿਸ ਦੇ ਸਦਕੇ ਹੁਣ ਉਹਨਾਂ ਦੀ ਸਰਕਾਰ ਜੋ ਹੈ ਉਹ ਆਵੇਗੀ। ਕਿਉਂਕਿ ਇੰਡੀਆ ਗੱਠਜੋੜ ਦੀ ਗੱਲ ਕਰ ਲਈਏ, ਜੇਕਰ ਉਹਨਾਂ ਨੂੰ ਬਹੁਮਤ ਹੋਰ ਪਾਰਟੀਆਂ ਦੇ ਵੱਲੋਂ ਮਿਲ ਵੀ ਜਾਂਦੀ ਹੈ ਤਾਂ ਵੀ ਉਹ ਬਹੁਮਤ ਵਾਲਾ ਅੰਕੜਾ ਜਿਹੜਾ ਹੈਗਾ ਉਹ ਪਾਰ ਨਹੀਂ ਕਰ ਪਾ ਰਹੇ ਨੇ, ਜਿਸ ਕਰਕੇ ਜੋ ਅੰਕੜੇ ਹੁਣ ਤੱਕ ਸਾਹਮਣੇ ਆ ਰਹੇ ਨੇ, ਜੋ ਸਿਆਸੀ ਪਾਰਟੀਆਂ ਦੇ ਵੱਲੋਂ ਬਿਆਨਬਾਜ਼ੀਆਂ ਜੋ ਸਾਹਮਣੇ ਆ ਰਹੀਆਂ ਨੇ, ਜੋ ਸਾਰਾ ਸਿਨੈਰੀਓ ਜੇਕਰ ਦੇਖ ਕੇ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਤਾਂ ਇਹੀ ਤੈਅ ਹੈ ਕਿ PM Narendra Modi ਹੁਣ ਤੀਜੀ ਵਾਰ ਪ੍ਰਧਾਨ ਮੰਤਰੀ ਬਣਨਗੇ। ਤਾਂ ਹੁਣ ਇੱਥੇ ਦੇਖਣਾ ਇਹ ਹੋਵੇਗਾ ਕਿ ਜਦੋਂ Sanjay Raut ਦੇ ਵੱਲੋਂ ਇਹ ਬਿਆਨ ਦਿੱਤਾ ਗਿਆ Rahul Gandhi ਦੇ ਹੱਕ ਦੇ ਵਿੱਚ ਕਿ ਅਸੀਂ ਅਗਵਾਈ ਪੇਸ਼ ਕਰਦੇ ਹਾਂ ਤੇ ਜੇਕਰ Rahul Gandhi ਸਾਡੀ ਅਗਵਾਈ ਨੂੰ ਮੰਨ ਲੈਂਦੇ ਆ ਤਾਂ ਫਿਰ ਹੋ ਸਕਦਾ ਹੈ ਕਿ ਉਹਨਾਂ ਦੀ ਸਰਕਾਰ ਆਵੇ। ਤਾਂ ਅਜਿਹੇ ਦੇ ਵਿਚਕਾਰ Rahul Gandhi ਦਾ ਕੀ ਕੁਝ ਬਿਆਨ ਸਾਹਮਣੇ ਆਉਂਦਾ? ਹਾਲਾਂਕਿ ਜਿਸ ਨੂੰ ਲੈ ਕੇ ਗੱਲ ਕਰੀਏ ਤਾਂ Rahul Gandhi ਦੇ ਵੱਲੋਂ ਹਾਲ ਹੀ ਦੇ ਵਿੱਚ ਟਵੀਟ ਵੀ ਕੀਤਾ ਗਿਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਨਤਾ ਨੇ ਸੰਵਿਧਾਨ ਤੇ ਲੋਕਤੰਤਰ ਨੂੰ ਬਚਾ ਲਿਆ ਆ ਤੇ ਟਵੀਟ ਕੀਤਾ ਗਿਆ Rahul Gandhi ਦੇ ਵੱਲੋਂ, aam aadmi party ਦੇ ਵੱਲੋਂ, ਤੇ ਨਾਲ ਹੀ ਜੇਕਰ ਗੱਲ ਕਰ ਲਈ ਮਮਤਾ ਬੈਨਰਜੀ, ਓਵੈਸੀ, ਇਹਨਾਂ ਸਾਰਿਆਂ ਦੇ ਵੱਲੋਂ ਮੰਗ ਇਹੀ ਕੀਤੀ ਗਈ ਕਿ ਜੋ ਪ੍ਰਧਾਨ ਮੰਤਰੀ narendra modi ਨੇ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤਾਂ aam aadmi party ਦੇ ਵੱਲੋਂ ਕੀ ਕੁਝ ਕਿਹਾ, ਤੁਸੀਂ ਇੱਕ ਵਾਰੀ ਉਹ ਸੁਣੋ।
अब जरा सी भी नैतिकता है भारत के प्रधानमंत्री में, जरा सी भी नैतिकता अगर देश के प्रधानमंत्री narendra modi जी में है तो उनको इस्तीफा दे देना चाहिए, क्योंकि उन्होंने तो 400 पार का नारा दिया था, 400 पार। लेकिन देश की जनता समझ गई कि ये 400 पार चाहिए संविधान को बदलने के लिए, ये 400 पार चाहिए आरक्षण को खत्म करने के लिए, ये 400 पार चाहिए अपने पूंजीपति मित्रों को फायदा पहुंचाने के लिए। और इसलिए देश की जनता ने ये परिणाम दिया है। भारतीय जनता पार्टी के लिए ये बहुत बड़ा सबक है, लेकिन शायद वो सबक नहीं लेंगे, क्योंकि उन्हें तो झगड़ा करना है। ये चुनाव का परिणाम भारत के अंदर नफरत की राजनीति के भी खिलाफ है, तानाशाही की राजनीति के भी खिलाफ है। ये चुनाव का परिणाम इस बात का भी संकेत है कि नफरत की बुनियाद पे हिंदुस्तान नहीं बनेगा, मोहब्बत की बुनियाद पे हिंदुस्तान बनेगा। तो इसलिए मैं इस देश की महान जनता को बधाई देना चाहता हूं कि लोकतंत्र के इस महापर्व में आपने हिस्सा लिया और एग्जिट पोल के परिणाम को पूरी तरीके से आपने ध्वस्त किया और ये बताया कि हम लोकतंत्र के अंदर अपने मुद्दों के आधार पर वोट देंगे, पार्टियों का चयन करेंगे। किसी को भी इस अहंकार में नहीं रहना चाहिए कि वो बिल्कुल हमेशा के लिए इस देश पे तानाशाही की अपनी हुकूमत चलाएंगे।